ਜੀ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਰਾਤ ਆਈ ਨਹੀਂ ਲਾਈਟ, ਤੜਕੇ ਆਉਣੀ ਸੀਗੀ। ਤੇ ਅੱਜ ਭਿੰਡੀ ਦੀ ਤੜਾਈ ਕਰਨੀ ਆ ਆਪਣੀ ਪਹਿਲੇ ਦਿਨ, ਕਿਉਂਕਿ ਭਿੰਡੀ ਲੱਗੀ ਕਾਫੀ ਹੋਈ ਆ। ਜੇ ਹੁਣ ਇਹ ਛੱਡਤੀ ਤੇ ਫਿਰ ਬਿਆੜ ਬਣ ਜਾਣਾ, ਉਹ ਬਿਆੜ ਆਪਣੇ ਕਿਸੇ ਕੰਮ ਦਾ ਨਹੀਂ ਆਉਣਾ, ਹਨਾ। ਤੇ ਬਹੁਤ ਭਿੰਡੀ ਲੱਗੀ ਹੋਈ ਆ। ਤੇ ਰਾਤ ਲਾਈਟ ਨਾ ਆਉਣ ਕਰਕੇ ਉਹ ਥੱਲੇ ਵਾਲਾ ਪੱਟਾ ਸੁੱਕਾ ਵਾ, ਤੇ ਸੁੱਕੇ ਨੂੰ ਜਦੋਂ ਤੋੜਾਂਗੇ ਤਾਂ ਫਿਰ ਭਿੰਡੀ ਚਿੜੀ ਹੋਊਗੀ। ਤਾਂ ਕਰਕੇ ਮੈਂ ਕਿਹਾ ਜਨਰੇਟਰ ਲਾ ਕੇ ਪਾਣੀ ਲਾ ਦਿਓ। ਤੇ ਆਪਣਾ ਫਾਰਮ ਟਰੈਕ ਚਲਾਇਆ ਵਾ, ਇਹ ਗੇਅਰਾਂ 'ਚ ਚਲਾਇਆ ਹੁਣ PTO। ਤੇ ਦੇਖੋ ਕਿੰਨਾ ਵਧੀਆ ਚੱਲਦਾ ਵਾ। ਤੇ ਪੂਰਾ ਵਧੀਆ ਚੱਲਦਾ ਹੁਣ, ਪਹਿਲੇ ਗੇਅਰ 'ਚ ਚੱਲਦਾ ਵਾ। ਤੇ 20 ਦੀ ਮੋਟਰ ਆ, ਕੋਈ ਲੋਡ ਨਹੀਂ ਹੈਗਾ, ਕੁਛ ਨਹੀਂ ਹੈਗਾ। 20 ਦੀ ਮੋਟਰ ਨੂੰ ਪਹਿਲੇ ਗੇਅਰ 'ਚ ਚੱਲਦਾ ਵਾ, 1700-1800 ਚੱਕਰ ਤੇ ਚੱਲਦਾ। ਇਹ ਜਿਹੜਾ ਸਿੰਪਲ ਹਿੱਸੇ ਵਾਲਾ ਉਹ ਚਲਾਇਆ ਵਾ, ਕਿਉਂਕਿ ਦੂਜੇ ਤਾਂ ਅੱਜ ਗਏ ਆ ਹੀਰਾਂ ਕਣਕ ਵੱਢਣ। ਤੇ ਚੱਲਦੇ ਆ ਆਪਾਂ ਵੀ, ਰੋਟੀ ਲੈ ਲਈ ਆ ਤੇ ਮੋਟਰ ਚੱਲਦੀ ਆ, 20 ਦੀ ਆ ਇਹ। ਤੇ ਮੋਟਰ ਤੇ ਚੱਲ ਕੇ ਉੱਥੇ ਹੀਰਾਂ ਚੱਲਦੇ ਆ, ਰੋਟੀ ਲੈ ਕੇ ਚੱਲਦੇ ਆ। ਮਸ਼ੀਨ ਉਹਨਾਂ ਨੇ ਚਾਲੂ ਕਰਤੀ ਆ, ਪਹੁੰਚ ਗਈ ਸੀ ਮਸ਼ੀਨ। ਉਹ ਕ੍ਰਿਸ਼ੀ ਕਿੱਟ ਦੀ ਜੀ ਇੰਨੀ ਮੌਜ ਆ ਕਿ ਆਰਾਮ ਨਾਲ ਇੱਥੋਂ ਦੇਖ ਲਓ ਬੈਠੇ, ਤੇ ਲੋੜ ਹੀ ਨਹੀਂ ਹੈਗੀ ਕਾਲ ਕਰਕੇ ਪੁੱਛਣ ਦੀ ਵੀ ਮੋਟਰ ਚੱਲ ਪਈ ਕਿ ਨਹੀਂ ਚੱਲੀ। ਅੱਜ ਭਿੰਡੀ ਤੋੜਨਗੀਆਂ, ਲੇਬਰ ਆਊਗੀ, ਲੇਬਰ ਅੱਜ ਭਿੰਡੀ ਤੋੜਨ ਲਈ। ਆਪਾਂ ਅੱਜ ਥਾਰ ਹੀ ਲੈ ਚੱਲਣੀ ਆ, ਕਿਉਂਕਿ ਬਲੈਰੋ ਰਾਣੀ ਦੇ ਵਿੱਚ ਕੋਈ ਸਮਾਨ ਤਾਂ ਲੈ ਕੇ ਨਹੀਂ ਜਾਣਾ, ਤਾਂ ਕਰਕੇ ਇਹੀ ਲੈ ਚੱਲਣੀ ਆ ਆਪਾਂ ਅੱਜ। ਮੌਸਮ ਪਤਾ ਨਹੀਂ ਐ ਕਿਉਂ ਕਰੀ ਜਾਂਦਾ ਵੀ ਕੀ ਆ, ਪਤਾ ਨਹੀਂ ਰੱਬ ਨੇ ਐਤਕੀ ਕਰਨਾ, ਹਨਾ। ਅੱਜ ਫੇਰ ਪੂਰਾ ਬੱਦਲ ਹੋ ਗਿਆ। ਕੱਲ੍ਹ ਪਹਿਲੇ ਦਿਨ ਮਸ਼ੀਨਾਂ ਚਲਾਈਆਂ, ਇੱਕ ਨੇ 5 ਕਿੱਲੇ ਵੱਢੇ, ਇੱਕ ਨੇ 4 ਕਿੱਲੇ ਵੱਢੇ, ਬਸ ਇੰਨਾ ਕੁ ਕੰਮ ਹੋਇਆ। ਦੇਖ ਲਓ ਵੀ ਫੇਰ ਅੱਜ ਮੌਸਮ ਪੂਰਾ ਖਰਾਬ ਹੋ ਗਿਆ ਤੇ ਫੇਰ ਨਹੀਂ ਕੋਈ ਨੇੜੇ ਤੇੜੇ। ਤੇ ਆਪਣੀਆਂ ਬੇਲਾਂ ਦੇਖ ਲਓ, ਇਹ ਕੱਦੂ ਦੀਆਂ ਨੇ। ਆਹ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਖਾਲ ਕੱਦੂ ਦੇ ਆ ਤੇ ਦੋ ਖਾਲ ਹੈਗੇ ਆ ਪੇਠੇ ਦੇ।
ਤੇ ਰਾਤ ਪਾਣੀ ਆ, ਹੁਣ ਜਦ ਤੜਕੇ ਪਾਣੀ ਲਾਤਾ ਇਹਨੂੰ ਤੇ ਵਿੱਚੋਂ ਵਾਹਤਾ ਸੀਗਾ ਤੇ ਹੁਣ ਵਾਹ ਦਾਂਗੇ, ਰੋਟਾਵੇਟਰ ਫੇਰ ਦਾਂਗੇ ਫਿਰ ਛੋਟੇ ਟਰੈਕਟਰ ਵਾਲਾ। ਫਿਰ ਚਲੋ ਕੰਮ ਚੱਲੀ ਜਾਣਾ ਐਵੇਂ। ਜਦੋਂ ਬੇਲਾਂ ਵਧ ਗਈਆਂ ਫਿਰ ਕੋਈ ਲੋੜ ਨਹੀਂ। ਅੰਬ ਲੱਗਣੇ ਸਟਾਰਟ ਹੋ ਗਏ, ਬਣਨ ਲੱਗ ਗਏ ਅੰਬ ਜੇ। ਤੇ ਸਪਰੇਅ ਵੀ ਕਰੀ ਆ ਇਹਨਾਂ ਤੇ ਪਰਸੋਂ ਆਪਾਂ, ਤੇਲੇ ਤੂਲੇ ਵਾਲੀ, ਹੋਰ ਸੁੰਡੀ ਤੋਂ ਵੀ ਕਰੀ ਆ, ਤੇਲੇ ਵਾਲੀ ਵੀ ਕਰੀ ਆ, ਸਾਰੀ ਕਰੀ ਆ। ਫੰਗੀਸਾਈਡ ਜਿਹਾ ਵੀ ਕਰਤਾ ਸੀ। ਇੱਕ ਇੱਥੇ ਅੰਬ ਆ ਆਪਣੇ, ਦੋ ਇਹ ਅੰਬ, ਇੱਕ ਚਮਿੰਡੇ ਆ, ਸਾਰੇ ਅੰਬਾਂ ਤੇ ਇੱਥੇ ਕਰਤੀ ਸਪਰੇਅ। ਲਓ ਜੀ, ਚੱਲੀ ਜਾਂਦਾ ਕੰਮ। ਆਹ ਥੱਲੇ ਵਾਲੀ ਲਾਈਨ ਵੱਢੀ ਗਈ ਤੇ ਉੱਧਰ ਵੱਢੀ ਗਈ। ਇਹ ਆਪਾਂ ਉਹ ਬੀ ਬੀਜਿਆ ਸੀਗਾ ਜਿਹੜਾ ਸ਼੍ਰੀ ਰਾਮ ਦਾ ਆਇਆ ਸੀ ਨਾ, ਹੁਣ ਮੈਨੂੰ ਨੰਬਰ ਨਹੀਂ ਯਾਦ, 752 ਸੀ, ਪਤਾ ਨਹੀਂ ਕਿਹੜਾ ਸੀ, ਯਾਦ ਕਰਕੇ ਦੱਸ ਦੂੰ। ਤੇ ਝਾੜ ਤਾਂ ਹੁਣ ਪਤਾ ਲੱਗੂ, ਕਿਉਂਕਿ ਵੱਡੀ ਟਰਾਲੀ ਐ, ਇਹਦਾ ਪਤਾ ਨਹੀਂ ਲੱਗਦਾ ਵੀ ਕਿੱਥੋਂ ਕੁ ਭਰਨੀ ਆ। ਹਜੇ ਤਾਂ ਥੱਲੇ ਥੱਲੇ ਹੀ ਹੋਣੀ ਆ। ਇਹ ਆਪਣੇ 7 ਕਿੱਲੇ ਆ, 7 ਕਿੱਲੇ ਦੇ ਨੇੜੇ ਵੱਢਿਆ ਜਾਣਾ। ਤੇ ਹਜੇ ਤਾਂ ਊਂ ਪੈ ਤਾਂ ਗਏ ਡਿੱਗ, ਇੱਕ, ਦੋ, ਤਿੰਨ, ਚਾਰ, ਛੇ ਕੁ ਡਿੱਗ ਦੇ ਨੇੜੇ ਪੈ ਗਏ ਆ। ਤੇ ਬਾਕੀ ਹੁਣ ਪਤਾ ਨਹੀਂ ਕਦੋਂ ਭਰੂਗੀ, ਹਨਾ। ਤੇ ਉਸ ਚੱਕਰ ਦੇ ਵਿੱਚ ਕੁਛ ਨਹੀਂ ਪਤਾ ਵੀ ਕੀ ਝਾੜ ਨਿਕਲਦਾ, ਕੀ ਨਹੀਂ। ਹਜੇ ਤਾਂ ਟਰਾਲੀ ਥੱਲਿਓਂ ਥੱਲੇ ਹੀ ਹਜੇ ਤਾਂ ਹੋਣੀ ਆ, ਵੱਡੀ ਟਰਾਲੀ ਲਾਈ ਹੋਈ ਆ 28 ਫੁੱਟੀ ਭਰਨੀ। ਤੇ ਵੱਜੇ ਆ, ਇਹਨਾਂ ਨੇ ਅੱਜ ਮਸ਼ੀਨ ਤੋਰਨ ਨੂੰ ਲੇਟ ਕਰਤਾ, 9 ਕੁ ਵਜੇ ਤੋਰੀ ਆ, 11, 11:15 ਹੋ ਗਏ। ਤੇ ਆਪਣੇ 7 ਕਿੱਲੇ ਵੱਢ ਹੋਣ ਵਾਲੇ ਆ। ਲਾਣ ਤਾਂ ਬਹੁਤ ਵਧੀਆ ਵਾ, ਮਸ਼ੀਨ ਦੀ ਬਿਜਾਈ ਕਰਕੇ ਲਾਣ ਤਾਂ ਪੂਰਾ ਵਧੀਆ ਵਾ ਕਣਕ। ਪਤਾ ਨਹੀਂ ਹੁਣ ਇਹਦੇ ਝਾੜ ਦਾ ਡਿਪੈਂਡ ਕਰਦਾ ਵੀ ਕਿੰਨਾ ਦਿੰਦੀ ਆ, ਕਿੰਨਾ ਨਹੀਂ, ਪਤਾ ਲੱਗੂ ਬਾਅਦ ਚੋਂ। ਅੱਗੇ ਹਮੇਸ਼ਾ ਇਹ ਖੇਤ ਚੋਂ 16 ਫੁੱਟੀ ਟਰਾਲੀ ਦੇ ਪਿੱਛੇ ਇੱਕ ਡਿੱਗ ਖਾਲੀ ਰਹਿ ਜਾਂਦਾ ਵਾ, ਇੰਨੀ ਝਾੜ ਦਿੰਦੀ ਹੁੰਦੀ ਸੀ ਇੱਥੋਂ ਵੀ। 16 ਫੁੱਟੀ ਟਰਾਲੀ ਪੂਰੀ ਫੁੱਲ ਨਹੀਂ ਸੀ ਭਰਦੀ, ਇੱਕ ਡਿੱਗ ਊਣੀ ਰਹਿ ਜਾਂਦੀ ਸੀ। ਤੇ ਕਈ ਵਾਰ ਥੋੜ੍ਹੀ ਜਿਹੀ ਊਣੀ ਰਹਿ ਜਾਂਦੀ ਸੀ, ਕਈ ਵਾਰ ਅੱਧੇ ਡਿੱਗ ਦੀ ਊਣੀ ਰਹਿ ਜਾਂਦੀ, ਇੰਨਾ ਰਹਿੰਦਾ ਸੀ। ਹੁਣ ਐਤਕੀਂ ਪਹਿਲਾਂ ਵੱਡੀ ਟਰਾਲੀ ਲਾਈ ਐ ਇੱਥੇ, ਪਰ ਦੀਂਹਣ ਤਾਂ ਲੱਗੀ ਆ ਇੱਕ ਜਗ੍ਹਾ ਤੋਂ, ਉਹਦੇ ਦਿਖਾਵਾਂ ਤੁਹਾਨੂੰ, ਉਹਦੇ ਦੀਂਹਦੀ ਆ। ਤੇ ਪਰ ਪਤਾ ਨਹੀਂ ਵੀ ਝਾੜ ਹਜੇ ਕਿੰਨਾ ਕੁ ਨਿਕਲੂ। ਹੋ ਸਕਦਾ 15 ਕਿੱਲੇ ਦੀ ਵਿੱਚ ਪੈ ਜਾਵੇ ਇਹਦੇ, ਇਹ ਵੀ ਹੋ ਸਕਦਾ, ਠੀਕ ਨੀ? ਵੀ ਸੱਤ ਇੱਧਰ, ਅੱਠ ਉੱਧਰ, ਉਹ ਵੀ ਵਿੱਚ ਪੈ ਜਾਵੇ। ਕਿਉਂਕਿ ਇਹ ਤਾਂ ਕਣਕ ਨਹੀਂ ਸੀ ਖਰਾਬ ਹੋਈ, ਪਰ ਇਹ ਤਾਂ ਨਾ ਉਹ ਉੱਥੇ ਔਲੂ ਦੇ ਕੋਲੇ ਪਾਣੀ ਟੁੱਟ ਜਾਂਦਾ ਵਾ ਉਹਨਾਂ ਦਾ ਉੱਪਰੋਂ, ਤੇ ਉੱਥੋਂ ਥੋੜ੍ਹੀ ਜਿਹੀ ਖਰਾਬ ਸੀ, ਪਰ ਬਾਹਲੀ ਨਹੀਂ, ਮਾੜੀ ਜਿਹੀ ਖਰਾਬ ਸੀਗੀ। ਹਾਂ, ਬਾਕੀ ਕਣਕ ਤਾਂ, ਹਾਂ, ਕਣਕ ਸਾਰੀ ਖੜੀ ਆ ਪੂਰੀ ਵਧੀਆ, ਤੇ ਥੋੜ੍ਹੀ ਜਿਹੀ ਖਰਾਬ ਸੀ।
ਆ ਉਰੇ ਭੇਜ ਦੇ ਇਹਨੂੰ। ਆਪਾਂ ਰੋਟੀ ਪਾਣੀ ਨਾਲ ਹੀ ਲੈ ਆਏ ਸੀ ਸਵੇਰੇ, ਦੁਪਹਿਰ ਦੀ ਰੋਟੀ ਵੀ ਲੈ ਆਏ ਸੀ, ਦਾਲ ਆਪਾਂ ਢਾਬੇ ਤੋਂ ਲੈ ਲੈਣੀ ਆ। ਚਲੋ ਜੀ, ਤੇ ਚਾਹ ਪਾਣੀ ਵੀ ਆਪਾਂ ਨਾਲ ਲੈ ਕੇ ਆਏ ਹੋਏ ਆ, ਸਾਰਾ ਕੁਝ ਇੰਤਜ਼ਾਮ ਕਰਿਆ ਹੋਇਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਆਪਦਾ ਪੂਰਾ ਦਿਹਾੜੀ ਦਾ ਕੋਟਾ ਪੂਰਾ ਕਰਕੇ ਆਏ ਹੋਏ ਆ। ਬਾਕੀ ਦੇਖਦੇ ਆਂ, ਵੱਢ ਕੇ ਜਾਵਾਂਗੇ, ਅੱਗੇ ਵੀ ਵੱਢ ਕੇ ਨਿਬੜ ਜਾਂਦਾ ਹੁੰਦਾ ਇੱਥੇ। ਵੀਰੇ, ਵਾਢੀ ਚੱਲੀ ਜਾਂਦੀ ਆ, ਹੀਰਾਂ ਮੋਟਰ ਤੇ ਚੱਲਦੀ ਆ। ਇਹ ਸੀਗੀ ਆਪਣੀ 252 ਕਣਕ ਸ੍ਰੀ ਰਾਮ ਦੀ, ਜਿਹਨੇ ਜਮਾਂ ਹੀ ਭੱਠਾ ਬਿਠਾ ਕੇ ਰੱਖਤਾ ਕਿ ਬਿਲਕੁਲ ਵੀ ਝਾੜ ਨਹੀਂ ਹੈਗਾ ਇਸ ਕਣਕ ਦਾ। ਤੇ ਮਸਾਂ ਮੈਨੂੰ ਲੱਗਦਾ 13-14 ਕੁਇੰਟਲ ਦੀ ਨਿਕਲਣੀ ਆ ਇਹ। ਤੇ ਸਾਰੀ ਐਨ ਚੋਟੀ ਦੀ ਖੜੀ ਕਣਕ ਆ, ਕਿਤੋਂ ਕੋਈ ਡਿੱਗੀ ਨਹੀਂ ਹੋਈ। ਇਹ ਕਣਕ ਨੇ ਨਾ ਜਮਾਂ ਹੀ ਭੱਠਾ ਬਿਠਾਤਾ, ਕਿਉਂਕਿ ਇਹ ਪਿਛਲੇ ਸਾਲ ਆਪਾਂ ਬੀਜੀ ਸੀ ਕਣਕ, ਬਹੁਤ ਵਧੀਆ 22 ਕੁਇੰਟਲ ਦੀ ਕਣਕ ਤੁਲੀ ਸੀ ਪਿਛਲੇ ਸਾਲ। ਅੱਜ ਦੇ ਦਿਨ ਹੀ ਵੱਢੀ ਸੀ, ਸੇਮ ਡੇਟ ਨੂੰ ਸੇਮ ਦਿਨ ਹੀ ਵੱਢੀ ਸੀ, ਹਨਾ, ਪਿਛਲੇ ਸਾਲ ਵੀ। ਤੇ ਪਤਾ ਨਹੀਂ ਕਿਉਂ ਇੰਨਾ ਝਾੜ ਘਟ ਗਿਆ। ਤੁਸੀਂ ਦੇਖ ਲਓ ਵੀ ਇਹਦੀ ਮਸ਼ੀਨ ਦੀ ਵਾਢੀ ਦਾ ਮੀਂਹ ਪਿਆ ਵਾ, ਛਰਾਟਾ ਜਿਹਾ ਕਾਫੀ ਹੈ ਨਾ, ਬੰਦ ਹੋ ਗਿਆ ਜੀ ਕੰਮ। ਤੇ ਵੀ ਦਾਣਾ ਦੂਣਾ ਅਸੀਂ ਬੰਦ ਨਹੀਂ ਕਰੀ ਮਸ਼ੀਨ ਤੇ, ਕਿਉਂਕਿ ਉਧਰੋਂ ਲਿਆਉਂਦੇ ਲਿਆਉਂਦੇ ਜੀ ਕਣੀਆਂ ਜਿਹੀਆਂ ਪਈਆਂ, ਤੇ ਵੀ ਕੋਈ ਵੀ ਦਾਣਾ ਦੂਣਾ ਨਹੀਂ ਹੈ ਵੀ ਰਹਿੰਦਾ ਇਹਦੀ ਵਾਢੀ ਦੇ ਵਿੱਚ, ਵੀ ਕੋਈ ਦਾਣਾ ਛੱਡ ਜੂ ਨਾ। ਆਹ ਦੇਖ ਲਓ ਲੈ, ਮਤਲਬ ਹੀ ਨਹੀਂ ਹੈਗਾ ਵੀਰੇ ਵੀ ਇਹੋ ਜਿਹੇ ਕੁਛ ਦਾ, ਹਨਾ। ਪਰ ਇਸ ਗੱਲੋਂ ਮਨ ਉਦਾਸ ਹੁੰਦਾ ਕਿ ਜਦੋਂ ਯਾਰ ਮਿਹਨਤ ਵੀ ਕਰੀ ਆ। ਦੇਖੋ ਵੀਰੇ, ਕੋਈ ਵੀ ਗੁੱਲੀ ਡੰਡਾ ਨਹੀਂ ਹੈ ਨਾ ਕਣਕ ਦੇ ਵਿੱਚ, ਇੱਕ ਵੀ ਗੁੱਲੀ ਡੰਡਾ ਨਹੀਂ ਹੈਗਾ। ਨਹੀਂ ਇੱਥੇ ਗੁੱਲੀ ਡੰਡਾ ਮਰਦਾ ਨਹੀਂ ਸੀਗਾ ਵੀ ਵਧੀਆ, ਜਾਣੀ ਕਿ ਟਾਈਮ ਸਿਰ ਦਵਾਈ ਪਾਈ, ਟਾਈਮ ਸਿਰ ਸਾਰਾ ਕੁਝ ਹੋਇਆ, ਪਾਣੀ ਲੱਗਿਆ। ਹਾਂ, ਇੰਨਾ ਕੁ ਮੰਨਦਾ ਵੀ ਇੱਥੇ ਨਾ ਆਪਣੇ ਕਿੱਲਾ 2 ਕਿੱਲੇ ਖਰਾਬ ਹੋਇਆ ਪਾਣੀ ਖੜ ਕੇ, ਕਿ ਉਧਰੋਂ ਆਪਣਾ ਪਾਣੀ ਲੱਗਿਆ ਹੋਇਆ ਸੀਗਾ ਤੇ ਉਧਰੋਂ ਮੀਂਹ ਪੈ ਗਿਆ ਤੇ ਉਹ ਕਣਕ ਜਿਵੇਂ ਸੁੱਕ ਨਹੀਂ ਜਾਂਦੀ ਹੁੰਦੀ, ਉਹ ਚੀਜ਼ ਹੋਇਆ, ਹਨਾ। ਤੇ ਵੀ ਬਸ ਸਮਝ ਨਹੀਂ ਆਉਂਦੀ, ਬਸ ਇਸੇ ਗੱਲੋਂ ਮਨ ਦੁਖ ਜਾਂਦਾ ਯਾਰ ਕਿ ਯਾਰ ਮਿਹਨਤ ਵੀ ਕਰੀ, ਹਨਾ, ਕਿ ਝਾੜ ਨਹੀਂ ਨਿਕਲਿਆ, ਬਸ ਕੀ ਕਰੀਏ ਜਾਵੇ ਯਾਰ। ਚਲੋ, ਬੱਦਲ ਹੁਣ ਵੀ ਫੇਰ ਪੂਰਾ ਬਣਿਆ ਹੈ। ਮੌਸਮ ਦੇਖ ਲਓ, ਪੂਰਾ ਬੱਦਲ ਚੜ੍ਹਿਆ ਹੋਇਆ ਐਨ ਪੂਰਾ, ਕਾਲੀ ਘੱਟ ਛਾਉਣ ਲੱਗੀ ਪਈ ਆ ਤੇ ਪਤਾ ਨਹੀਂ ਕਦੋਂ ਕੁ ਮੀਂਹ ਪੈ ਜਾਵੇ। ਪਾਣੀ ਨੇ ਕਣਕ ਬਹੁਤ ਖਰਾਬ ਕਰੀ ਆ, ਪਾਣੀ ਨੇ 2-2.5 ਕਿੱਲੇ ਦੇ ਨੇੜੇ ਖਰਾਬ ਕਰਤੇ ਆਪਣੇ। ਉਦੋਂ ਨਾ ਮੈਂ, ਜਾਣੀ ਕਿ ਮੈਂ ਕਹਿੰਦਾ ਸੀ ਵੀ ਡੈਡੀ ਪਾਣੀ ਨਾ ਲਾਈਏ, ਡੈਡੀ ਕਹਿੰਦਾ ਨਹੀਂ, ਰੇਤਾ ਵਾ, ਸੋਕਾ ਮੰਨਣ ਲੱਗ ਜਾਣਾ, ਵੀ ਪਾਣੀ ਲਾਉਣਾ ਚਾਹੀਦਾ ਗਿੱਲੇ ਗਿੱਲੇ 'ਚ ਹੀ। ਤੇ ਫਿਰ ਜਦੋਂ ਮੈਂ ਬੰਦਾ ਛੱਡਣ ਆਇਆ, ਉਦੋਂ ਦੇਖਿਆ ਖੇਤ ਗਿੱਲੇ ਪਏ ਸੀ, ਹਨਾ, ਤੇ ਗਿੱਲੇ ਗਿੱਲੇ 'ਚ ਹੀ ਪਾਣੀ ਤੋਰਤਾ। ਤੇ ਗਿੱਲੇ ਗਿੱਲੇ 'ਚ ਪਾਣੀ ਤੋਰਿਆ, ਉਦੋਂ ਤਾਂ ਪਾਣੀ ਨਹੀਂ ਸੀ ਖੜਿਆ, ਪਰ ਜੋ ਉਦੋਂ ਬਾਅਦ ਪੈ ਗਿਆ ਮੀਂਹ, ਤੇ ਮੀਂਹ ਨੇ ਸਾਰੇ ਖੱਤੇ ਦੀ ਐਸੀ ਤੈਸੀ ਫੇਰਤੀ।
ਤੇ ਉਹ ਵੀ ਹੈਗਾ, ਪਰ ਜਿਹੜੇ ਖੱਤੇ ਸਹੀ ਆ ਉਹਨਾਂ ਚੋਂ ਵੀ ਝਾੜ ਘੱਟ ਨਿਕਲਿਆ ਵੀ ਹਾਂ, ਉਹ ਨਹੀਂ ਹੈਗਾ ਸਾਰਾ ਖਰਾਬ ਆ। ਦੇਖ ਲਓ, ਆਹ ਤਾਂ ਸਹੀ ਸੀਗਾ ਪੂਰਾ ਵਧੀਆ, ਲਾਣ ਵਧੀਆ ਵਾ ਸਾਲਾ, ਸਾਰਾ ਕੁਝ ਵਧੀਆ, ਤੇ ਪਰ ਝਾੜ ਘੱਟ ਆ। ਤੇ ਐਵੇਂ ਕੋਈ ਮੈਂ ਫੜਾ ਮਾਰਾਂ, ਝੂਠ ਮਾਰਾਂ, ਨਹੀਂ, ਇਹਦਾ ਝਾੜ ਬਹੁਤ ਥੋੜਾ ਵਾ। ਪਿੰਡ ਵਾਲੀ ਕਣਕ ਦਾ ਪਤਾ ਨਹੀਂ ਨਿਕਲੂ ਨਹੀਂ ਨਿਕਲੂ ਵੀ, ਪਰ ਆਹ ਖੱਤਾ ਆਪਾਂ ਪਹਿਲੇ ਦਿਨ ਅੱਜ ਲੱਗੇ ਆਂ ਵੱਢਣ ਆਪਦੀ ਕਣਕ, ਤੇ ਇਹਦਾ ਝਾੜ ਬਹੁਤ ਘੱਟ ਆ। ਹਨੇਰਾ ਹੋ ਚੱਲਿਆ, 7:15 ਹੋ ਚੱਕੇ ਆ ਤੇ ਹਜੇ ਵਾਢੀ ਆਪਣੀ ਪਈ ਆ ਕਾਫੀ, 5, 7-8 ਕਿੱਲੇ ਤੋਂ ਉੱਪਰ ਪਿਆ ਖੱਤਾ। ਦੇਖਦੇ ਆ ਕਿੰਨੇ ਵਜੇ ਮੁੱਕਦਾ। ਪਤਾ ਕੀ ਪੰਗਾ ਪੈ ਗਿਆ, ਦੋ ਪੰਗੇ ਪਏ ਅੱਜ। ਇੱਕ ਤਾਂ ਕਣੀਆਂ ਦੇ ਸਲਾਬ ਹੋਈ ਪਈ ਆ ਤੇ ਇੱਕ ਸਾਨੂੰ ਰਾਹ ਦੇ ਵਿੱਚ ਦਿੱਕਤ ਆਈ ਇੱਥੇ, ਤੇ ਉਹਦੇ ਕਰਕੇ ਹੁਣ ਚੱਲਦਾ ਕੰਮ। ਬਾਕੀ ਚਲੋ ਦੇਖਦੇ ਆ ਜਿੱਦਾਂ ਵੀ ਹੋਈ ਜਾਂਦਾ ਕੰਮ, ਲੱਗੇ ਹੋਏ ਆ, ਚੱਲਦਾ। ਊਂ ਅੱਜ ਇੰਨਾ ਹੈਗਾ ਕਿ ਤਰੇਲ ਸ਼ਾਇਦ ਨਾ ਪਵੇ, ਪਰ ਇਹ ਵੀ ਹੈਗਾ ਕਿ ਤਰੇਲ ਪੈ ਵੀ ਸਕਦੀ ਆ, ਕੁਛ ਪਤਾ ਨਹੀਂ। ਮਸ਼ੀਨ ਤਾਂ ਚੱਲੀ ਜਾਂਦੀ ਆ ਉਹਦੇ ਆਪਣੀ ਲਾਡੋ ਰਾਣੀ, ਤੇ ਵੱਢੀ ਜਾਂਦੇ ਆ। ਝਾੜ ਬਹੁਤ ਥੋੜਾ, ਬਹੁਤ ਜ਼ਿਆਦਾ ਥੋੜਾ ਝਾੜ ਆ। ਚਲੋ ਬਾਕੀ ਤਾਂ ਦੇਖੋ ਵੀਰੇ ਵਾਹਿਗੁਰੂ ਦੀ ਕਿਰਪਾ ਵਾ ਹਨਾ, ਉਹਨੇ ਕੀ ਦੇਣਾ ਵਾ ਇਹ ਨਹੀਂ ਸੀ ਪਤਾ। ਹਾਂ, ਇੱਥੇ ਦੇ ਦੇਵੇ ਤਾਂ ਕਿੱਥੇ ਲੈ ਲੈਣੇ ਆ ਹਨਾ, ਵੀ ਆਪਣਾ ਤਾਂ ਕੰਮ ਆ ਮਿਹਨਤ ਕਰਨਾ, ਮਿਹਨਤ ਕੀਤੀ ਸੀਗੀ। ਚਲੋ ਹੁਣ ਜੇ ਘੱਟ ਨਿਕਲਿਆ ਤਾਂ ਉਹਦੇ ਵਿੱਚ ਕੀ ਕਿਸੇ ਨੂੰ ਕੀ ਦੋਸ਼ ਦੇ ਸਕਦੇ ਆ ਨਾ, ਜਾਂ ਵਾਹਿਗੁਰੂ ਨੂੰ ਵੀ ਕੀ ਦੋਸ਼ ਦੇਣਾ ਆਪਾਂ। ਤੇ ਬਸ ਇਹੀ ਆ ਕਿ ਝਾੜ ਹੈਗਾ ਘੱਟ ਜ਼ਰੂਰ, ਕਾਫੀ ਘੱਟ ਆ ਇੱਥੇ, ਇਹ ਖਿੱਤੇ ਦਾ ਕਾਫੀ ਘੱਟ ਆ। ਉਧਰ ਪਿੰਡ ਵਾਲੀ ਕਣਕ ਸਾਰੀ ਪੂਰੀ ਵਧੀਆ ਟੌਪ ਦੀ ਨਿਕਲੂਗੀ ਤੇ ਉਹ ਪੂਰੀ ਵਧੀਆ ਨਿਕਲੂ ਮੇਰੇ ਖਿਆਲ 'ਚ ਜਿੱਥੇ ਤੱਕ ਆਵਾਂ, ਕਿਉਂਕਿ ਇਹ ਜਿਹੜੀ 252 ਬੀਜ ਸੀਗਾ ਮੈਨੂੰ ਲੱਗਦਾ ਸ਼੍ਰੀ ਰਾਮ ਦਾ, ਇਹ ਵਧੀਆ ਪਿਛਲੀ ਵਾਰ ਬਹੁਤ ਸੋਹਣਾ ਨਿਕਲਿਆ ਸੀਗਾ, 23 ਕੁਆਂਟਲ ਦੇ ਨੇੜੇ ਐਵਰੇਜ ਆ ਗਈ ਸੀ ਇਹਦੀ। 20 ਕਿੱਲੇ ਹੀ ਆਪਣੇ ਲੱਗੇ ਸੀ ਖੱਤਾ ਇਹ, ਉਹਦੇ ਵਿੱਚ ਉਹਦੇ ਮੁਤਾਬਕ ਹੀ ਆਪਾਂ ਬੀਜ ਰੱਖਿਆ ਸੀਗਾ, ਇਹ ਵੀ ਬਹੁਤ ਵਧੀਆ ਝਾੜ ਨਿਕਲੂ। ਉਹੀ ਆ ਕਿ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਕਿਹੜੀ ਫਸਲ ਨੇ ਝਾੜ ਦੇ ਦੇਣਾ ਹਨਾ, ਕਿ ਬਿਲਕੁਲ ਨਹੀਂ ਪਤਾ ਹੁੰਦਾ ਕਿ ਕਦੋਂ ਕਿਹੜੀ ਫਸਲ ਨੇ ਝਾੜ ਦੇਣਾ ਵਾ, ਵੀ ਕਿਹੜੇ ਬੀਜ ਨੇ ਝਾੜ ਦੇਣਾ। ਕਈ ਵਾਰ ਜਿਹੜਾ ਆਪਾਂ ਬੀਜ ਨਕਾਰਿਆ ਹੁੰਦਾ ਉਹੀ ਪੂਰਾ ਵਧੀਆ ਹੋ ਜਾਂਦਾ ਵਾ। ਤੇ ਬਾਕੀ ਹੁਣ ਪਿੰਡ ਜਦੋਂ ਵੱਢਾਂਗੇ, ਹੁਣ ਉਹ 187 ਤੇ 222 ਰਲਾ ਕੇ ਬੀਜਿਆ ਹੋਇਆ ਆਪਣਾ, ਉਹ ਹਜੇ ਹਰਾ ਪਿਆ ਵਾ ਹਨਾ, ਉਹ ਸਭ ਤੋਂ ਪਹਿਲਾਂ ਬਿਜਾਈ ਆ ਆਪਣੀ ਉਹਦੀ, ਤੇ ਉਹ ਵੀ ਹਰਾ ਪਿਆ, ਤੇ 222 ਆ ਉਹ ਵੀ ਹਜੇ ਹਰੀ ਪਈ ਆ, ਤੇ 826 ਪੱਕ ਚੱਲਿਆ ਹਨਾ, ਉਹ ਪੱਕ ਗਿਆ ਸੀ, ਉਹ ਹਜੇ ਉਹ ਆਪਾਂ ਵੱਢਣ ਨਹੀਂ ਲੱਗੇ ਕਿਉਂਕਿ ਉੱਥੇ ਵੱਢਿਆ ਨਹੀਂ। ਤੇ ਬਾਕੀ ਰਹੀ ਗੱਲ ਵੀ ਜਿਹੜਾ ਹੈਗਾ ਵਾ ਜਿਹੜਾ ਆਹ ਕੰਮ ਹੋਇਆ ਹੋਇਆ ਵਾ ਆਪਣਾ ਵੀ ਇਹਦਾ ਪਤਾ ਨਹੀਂ ਝਾੜ ਕਿਉਂ ਘਟ ਗਿਆ, ਕਿਉਂਕਿ ਇਹ ਤਾਂ ਆਪਾਂ ਲਾਈ ਵੀ ਲੇਟ ਸੀ, ਕਿਉਂਕਿ ਲੇਟ ਵੈਰਾਈਟੀਆਂ ਦੇ ਵਿੱਚ ਇਹ ਸਭ ਤੋਂ ਬੈਸਟ ਸੀ, ਕਹਿੰਦੇ ਵੀ ਲੇਟ ਲਾਓ ਤੇ ਟਾਈਮ ਨਾਲ ਆ ਜਾਂਦੀ ਆ, ਹਨਾ। ਤੇ ਤਾਂ ਕਰਕੇ ਇਹ ਬਿਜਾਈ ਆਪਣੀ ਤੁਸੀਂ ਦੇਖ ਲਓ, ਇਹ 23 ਤੋਂ 24 ਨਵੰਬਰ ਦੀ ਬਿਜਾਈ ਸੀਗੀ, ਹਨਾ, 23-24 ਨਵੰਬਰ ਦੀ ਬਿਜਾਈ ਸੀ ਤੇ ਪਹਿਲਾਂ ਹੀ ਪੱਕ ਗਈ। ਅੱਜ ਵੀ ਪੂਰਾ ਕੜਕ ਬੋਲਦਾ ਦਾਣਾ, ਮਾਂਜੂ ਦਾਣਾ ਬਹੁਤ ਆ ਵਿੱਚ ਇਹਦੇ। ਤੇ ਮਸਾਂ ਮੈਨੂੰ ਲੱਗਦਾ ਕਿ 13, 14, 15 ਕੁਇੰਟਲ ਦੀ ਐਵਰੇਜ ਮਸਾਂ ਆਉਣੀ ਆ, ਮੇਰੇ ਖਿਆਲ 'ਚ ਤਾਂ ਉਹ ਵੀ ਨਹੀਂ ਆਉਣੀ। ਤੇ ਪਤਾ ਨਹੀਂ ਕਿੰਨੀ ਕੁ ਰਹਿ ਜਾਣੀ ਐਵਰੇਜ, ਬਾਕੀ ਪਤਾ ਲੱਗੂ। ਤੇ ਸਮਝ ਨਹੀਂ ਆਈ ਵੀ ਕਿੱਥੇ ਗਿਆ ਝਾੜ, ਕਿੱਥੇ ਉੱਡ ਗਿਆ। ਮਿਹਨਤ ਕਰੀ ਸੀ ਵਧੀਆ, ਤੇ ਬਾਕੀ ਵਾਹਿਗੁਰੂ ਦੀ ਕਿਰਪਾ, ਕਣਕ ਵਧੀਆ ਖੜੀ ਆ ਸਾਰੀ, ਕਿਤੇ ਕੋਈ ਇਉਂ ਨਹੀਂ ਸੀ ਵੀ ਹਾਂ ਸੀਗਾ, ਕੋਈ ਨਦੀਨ ਨਹੀਂ, ਕੋਈ ਕੁਛ ਨਹੀਂ। ਮੈਨੂੰ ਇੱਕ ਇਹ ਵੀ ਲੱਗਦਾ ਕਿ ਜਿੱਥੇ ਆਪਾਂ ਨਾ ਅੱਗੇ, ਚਲੋ ਅੱਗੇ ਆਪਣੀ ਜਿਹੜੀ ਸੁੱਕੇ, ਯਾਨੀ ਕਿ ਜਿਹੜੇ ਪਾਣੀ ਨਹੀਂ ਸੀ ਖੜਾ, ਜਿੱਥੇ ਉਹ ਚ ਪਦਾਨ, ਉਹ ਪਦਾਨ ਕਹਿਤਾ ਆਪਣਾ, ਸਨਕੋਰ ਪਾਈ ਸੀ, ਉਹ ਕਣਕ ਵਧੀਆ ਖੜੀ ਸੀ। ਦੂਜੀ ਚ ਕਾਲੋਪਨ ਆ ਗਿਆ ਸੀਗਾ ਵੀ ਜਿਵੇਂ ਦੂਜੀ ਚ ਪਾਣੀ ਖੜਿਆ ਵਾ। ਹੁਣ ਇਹ ਨਹੀਂ ਪਤਾ ਵੀ ਸਨਕੋਰ ਦਾ, ਪਰ ਸਨਕੋਰ ਯਾਰ ਆਪਾਂ ਪਾਉਂਦੇ ਆ, ਬਹੁਤ ਟਾਈਮ ਦੇ ਪਾਉਂਦੇ ਆ, ਕਿੰਨੇ ਸਾਲਾਂ ਤੋਂ ਲਗਾਤਾਰ ਪਾਉਂਦੇ ਆ, ਹਨਾ। ਅੱਜ ਤੱਕ ਨਹੀਂ ਕੁਛ ਹੋਇਆ ਇਦਾਂ ਕਿ ਹੁਣ ਮੈਂ ਇਵੇਂ ਕਵਾਂ। ਪਿਛਲੇ ਸਾਲ ਵੀ ਇੱਥੇ ਐਵੇਂ ਹੀ ਪਾਈ ਸੀਗੀ, ਪਿਛਲੇ ਸਾਲ ਵੀ ਤੇ ਸੀਗਾ ਵਧੀਆ। ਇੰਨਾ ਕੁ ਫਰਕ ਤਾਂ ਹੈਗਾ ਕਿ ਜਿਵੇਂ ਆਪਣੇ ਸਾਡੇ ਉਧਰ Jodhan ਜ਼ਮੀਨ ਆ, ਉਹ ਜੇ ਜਾਣੀ ਕਿ ਉੱਥੇ 20 ਕੁਆਂਟਲ ਕਣਕ ਨਿਕਲਦੀ ਆ, ਜਾਣੀ ਕਿ ਵੀ ਮੈਂ ਅੰਦਾਜ਼ਾ ਦੱਸਦਾ ਕਿ ਜੇ ਉੱਥੇ 20 ਨਿਕਲਦੀ ਆ ਤਾਂ ਇੱਥੇ 17 ਨਿਕਲਦੀ ਆ। 3 ਤੋਂ 4 ਕੁਆਂਟਲ ਇੱਥੇ ਦਾ ਝਾੜ ਦਾ ਫਰਕ ਪੈ ਜਾਂਦਾ। ਜੇ ਉੱਥੇ ਝੋਨਾ 33-34 ਦਾ ਨਿਕਲਦਾ ਤਾਂ ਇੱਥੇ 28, 29, 30 ਦਾ ਰਹਿ ਜਾਂਦਾ। ਇੰਨਾ ਫਰਕ ਪੈ ਜਾਂਦਾ ਇੱਥੇ ਜ਼ਿਆਦੇ ਨਾ। ਜਿਹੜੇ ਆ ਹੁਣ ਨਾਲ ਦੇ ਅੰਕਲ ਹੋਣੀ ਗੁਆਂਢੀ ਆਪਣੇ ਆਉਂਦੇ, ਉਹ ਮੈਨੂੰ ਦੱਸਦੇ, ਕਹਿੰਦੇ ਯਾਰ ਉਰੇ ਨਾ ਪੋਲਿਊਸ਼ਨ ਦੇ ਕਾਰਨ ਝਾੜ ਫਸਲ ਬਾਹਲਾ ਘਟਾਉਂਦੀ ਆ। ਆ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ ਫੈਕਟਰੀਆਂ ਹੀ ਫੈਕਟਰੀਆਂ ਨੇ ਸਾਰੇ, ਸਾਰੀਆਂ ਫੈਕਟਰੀਆਂ ਤੇ ਚਿਮਨੀਆਂ ਚੱਲਦੀਆਂ ਨੇ, ਹਰੇਕ ਫੈਕਟਰੀ ਦੇ ਉੱਤੇ ਚਿਮਨੀਆਂ ਲੱਗੀਆਂ। ਉਹ ਕਹਿੰਦੇ ਇੱਥੇ ਰਾਤ ਨੂੰ ਅਸੀਂ ਜੇ ਘਰੇ ਕੱਪੜੇ ਸੁੱਕਣੇ ਪਾਉਂਦੇ ਆ ਵੀ ਉਹਨਾਂ ਦੇ ਉੱਤੇ ਐਨ ਪੂਰੀ ਕਾਲਸ ਜੰਮ ਜਾਂਦੀ ਆ। ਤੇ ਫਿਰ ਇਹਦਾ ਮਤਲਬ ਤਾਂ ਇਹੀ ਆ ਕਿ ਤੇ ਜਿਹੜਾ ਹੈਗਾ ਵਾ ਕਿ ਵੀ ਝਾੜ ਘਟਣ ਦਾ ਕਾਰਨ ਹੀ ਆ ਜਿਹੜਾ, ਹਨਾ। ਤੇ ਬਾਕੀ ਚਲੋ ਵਾਹਿਗੁਰੂ ਨੇ ਜੋ ਦੇਣਾ ਉਹੀ ਦੇਣਾ ਵਾ, ਤੇ ਆਪਣਾ ਫਰਜ਼ ਆ, ਆਪਾਂ ਮਿਹਨਤ ਕਰਦੇ ਆ। ਅਗਲੇ ਸਾਲ ਨੂੰ ਚਲੋ ਜਿਹੜੀਆਂ ਇਹ ਕਣਕ ਦੇ ਵਿੱਚ ਆਪਣੇ ਤੋਂ ਕੋਈ ਕਮੀਆਂ ਰਹੀਆਂ ਹੋਣਗੀਆਂ, ਤੇ ਜਿਵੇਂ ਹੁਣ ਆਪਾਂ ਮੱਕੀ ਦੇ ਵਿੱਚ ਸਿੱਖਿਆ ਵਾ, ਹਨਾ, ਤੇ ਮੱਕੀ ਦੇ ਵਿੱਚ ਸਿੱਖਿਆ, ਆਲੂਆਂ ਦੇ ਵਿੱਚ ਸਿੱਖ ਲਿਆ, ਘਾਟਾ ਖਾਧਾ, ਆਲੂਆਂ ਦੇ ਵਿੱਚ ਵੀ ਸਿੱਖ ਲਿਆ। ਜੋ ਗੱਲਾਂ ਮੱਕੀ ਦੇ ਵਿੱਚ ਸਿੱਖੀਆਂ ਸੀ ਪਿਛਲੇ ਸਾਲ, ਐਤਕੀ ਉਹ ਆਪਾਂ ਸਾਰੀਆਂ ਸੋਲਵ ਕਰੀਆਂ ਹਨਾ। ਐਤਕੀ ਮੱਕੀ ਪੂਰੀ ਵਧੀਆ ਖੜ੍ਹੀ ਆ ਟੌਪ ਦੀ। ਤੇ ਕਣਕ ਯਾਰ ਬਹੁਤ ਸੋਹਣੀ ਖੜ੍ਹੀ ਸੀ। ਪਿੰਡ ਵੀ ਤੁਹਾਨੂੰ ਦਿਖਾਊਂ ਮੈਂ ਜਿੱਦਣ ਵੱਢਾਂਗੇ ਕਣਕ, ਦੇਖਿਓ ਤੁਸੀਂ, ਆਹ ਵੀ ਪੂਰੀ ਵਧੀਆ ਖੜ੍ਹੀ ਸੀ। ਤੇ ਹਾਂ, ਉਹ ਪਾਣੀ ਖੜ੍ਹ ਕੇ ਜ਼ਰੂਰ ਖਰਾਬ ਹੋਈ ਆ ਕਣਕ, ਤੇ ਅਗਲੀ ਵਾਰ ਤੋਂ ਹੋਰ ਬੈਸਟ ਕਰਨ ਦੀ ਕੋਸ਼ਿਸ਼ ਕਰੂੰਗਾ। ਤੇ ਜੋ ਹੋਇਆ ਵਾ ਪਤਾ ਨਹੀਂ ਕਿਉਂ ਹੋਇਆ, ਤੇ ਕਿਉਂਕਿ ਆਪਾਂ ਵੀਰੇ ਦੇਖੋ, ਮੇਰਾ ਇਉਂ ਹੁੰਦਾ ਕਿ ਜੋ ਹੈਗਾ ਉਹ ਆਪਾਂ ਦੱਸਦੇ ਹਾਂ, ਕਿ ਝੂਠ ਬੋਲਣ ਦਾ ਉਹਦੇ ਵਿੱਚ ਮੈਂ ਕੋਈ ਰੱਖਦਾ ਨਹੀਂ ਕਿ ਹਾਂ ਮੈਂ ਫੜਾਂ ਮਾਰੀ ਚੱਲਾਂ ਵੀ ਨਹੀਂ ਨਹੀਂ ਮੇਰੀ ਤਾਂ ਸਾਰੀ ਫਸਲ ਵਧੀਆ ਨਿਕਲੀ ਆ। ਨਹੀਂ, ਜਿਹੜੀ ਚੀਜ਼ ਆਪਣੀ ਘੱਟ ਨਿਕਲੀ ਆ ਉਹ ਘੱਟ ਦੱਸਾਂਗੇ, ਜਿਹੜੀ ਚੀਜ਼ ਠੀਕ, ਜਿਹੜੀ ਚੀਜ਼ ਜਿਵੇਂ ਵੀ ਨਿਕਲੀ ਆ ਆਪਾਂ ਉਵੇਂ ਦੱਸਦੇ ਹਾਂ ਤੁਹਾਨੂੰ ਹਨਾ। ਮੈਂ ਤੁਹਾਨੂੰ ਕੰਡਾ ਕਰਕੇ ਦੱਸ ਦੂੰ ਵੀ ਕਿੰਨੀ ਨਿਕਲੀ ਆ, ਕੱਲ੍ਹ ਨੂੰ ਜਦੋਂ ਲਾਵਾਂਗੇ ਪਤਾ ਲੱਗ ਹੀ ਜਾਣਾ ਹਨਾ। ਤੇ ਤੁਹਾਨੂੰ ਸਾਰਾ ਦੱਸ ਦੂੰਗਾ ਵੀ ਕਿੰਨੇ ਕੁਆਂਟਲ ਹੋਈ ਕਣਕ ਇੱਥੋਂ। ਤੇ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਗਲਤ ਗੱਲਾਂ ਦੇ ਵਿੱਚ ਰੱਖੀਏ, ਆਪਣੇ ਕੋਲੋਂ ਉਹ ਨਹੀਂ ਹੁੰਦਾ ਕਿ ਕਿਸੇ ਨੂੰ ਕੋਈ ਗਲਤ ਰਾਏ ਦਈਏ ਜਾਂ ਕਿਸੇ ਵੀ ਚੀਜ਼ ਦੇ ਹਨਾ। ਤੇ ਆਪਾਂ ਇਹੋ ਜਿਹਾ ਸੁਭਾਅ ਨਹੀਂ ਰੱਖਦਾ ਮੈਂ ਕਿ ਕਿਸੇ ਨੂੰ ਕੋਈ ਗਲਤ ਰਾਏ ਦੇਣੀ ਜਾਂ ਗਲਤ ਚੀਜ਼ਾਂ ਦੇ ਬਾਰੇ ਦੱਸਣਾ ਵੀ ਜਾਂ ਗਲਤ ਗਾਈਡ ਕਰੀਏ ਨਾ। ਜਿੰਨੀ ਚੀਜ਼ ਆਪਣੀ ਹੈਗੀ ਆ, ਹੁਣ ਮੈਂ ਇਹ ਨਹੀਂ ਕਹਿੰਦਾ ਕਿ ਯਾਰ ਜ਼ਮੀਨ 'ਚ ਗਲਤੀ ਹੈ, ਕੀ ਪਤਾ ਸਾਡੇ ਮੇਰੇ ਤੋਂ ਸਾਂਭਣ 'ਚ ਗਲਤੀ ਹੋਈ ਹੋਵੇ, ਸਾਡੇ ਬੰਦੇ ਤੋਂ ਸਾਂਭਣ 'ਚ ਗਲਤੀ ਹੋਈ। ਮੇਰਾ ਫਰਜ਼ ਸੀਗਾ ਸਮਾਨ ਇੱਥੇ ਪਹੁੰਚਦਾ ਕਰਨਾ, ਗੇੜੇ ਮਾਰਨੇ, ਸਭ ਕੁਝ ਸਹੀ ਕਰਿਆ ਸੀ। ਨਦੀਨ ਨਾਸ਼ਕ ਆਪਾਂ ਨਦੀਨ ਨੂੰ ਹੀ ਰੋਕਣਾ ਹੁੰਦਾ, ਪਾਣੀ ਵੀ ਪੂਰੇ ਟਾਈਮ ਟਾਈਮ 'ਤੇ ਲਵਾਤੇ ਸੀਗੇ, ਸਾਰਾ ਕੁਝ ਸਹੀ, ਆਪਦੇ ਕੰਨੀਓਂ ਤਾਂ ਸਾਰਾ ਕੁਝ ਸਹੀ ਕਰਿਆ ਹਨਾ। ਤੇ ਐਤਕੀ ਇਹਨੇ ਇੰਨਾ ਕੀ ਦੇਣਾ ਸੀ ਝਾੜ, ਉਹ ਹੁਣ ਵਾਹਿਗੁਰੂ ਦੀ ਕਿਰਪਾ ਵਾ ਹਨਾ। ਤੇ ਬਸ ਹਾਂ ਵੀ ਸਿੱਖਣ ਨੂੰ ਇਹੀ ਮਿਲਦਾ ਵੀ ਚਲੋ ਅਗਲੇ ਸਾਲ ਨੂੰ ਪੂਰਾ ਵਧੀਆ ਕਰੀਏ, ਵੀ ਜਿਹੜਾ ਸਾਲ ਹੁਣ ਤਾਂ ਹੋ ਗਿਆ, ਹੁਣ ਆਪਾਂ ਇੱਥੇ ਜੇ ਕਹੀਏ ਕਿ ਨਹੀਂ ਸਾਡਾ ਹੋਰ ਵੱਧ ਸਕਦਾ, ਪਰ ਇਹ ਕੁਛ ਨਹੀਂ ਹੋਣਾ, ਹੁਣ ਤਾਂ ਹੋ ਗਿਆ ਜਿਹੜਾ ਕੁਛ ਹੋਣਾ ਸੀ। ਅਗਲੇ ਸਾਲ ਨੂੰ ਵੀ ਇਹ ਜਿਹੜੀ ਚੀਜ਼ ਤੋਂ ਇਹ ਹੁਣ ਨੁਕਸਾਨ ਹੋਇਆ, ਉਸ ਚੀਜ਼ ਨੂੰ ਸਾਂਭੀਏ ਵੀ ਅਗਲੇ ਸਾਲ ਨੂੰ ਇਹ ਚੀਜ਼ਾਂ ਨਹੀਂ ਹੋਣ ਦੇਣੀਆਂ। ਬਸ ਇਹ ਗੱਲਾਂ ਨੇ। ਬਾਕੀ ਚਲੋ ਹੁਣ ਚੱਲਦਾ ਕੰਮ, ਦੇਖਦੇ ਹਾਂ। ਹੁਣ ਮੈਂ ਬੰਦਿਆਂ ਨੂੰ ਪੁੱਛਦੇ ਹਾਂ ਕਿ ਕੀ ਖਾਣਾ, ਮੈਕਡੀ ਖਾਣਾ ਜਾਂ ਕੀ ਖਾਣਾ। ਅੱਜ ਇਹਨਾਂ ਨੂੰ ਪਾਰਟੀ, ਕਿਉਂਕਿ ਰਾਤ ਨੂੰ ਹਨੇਰਾ ਹੋ ਜਾਣਾ, ਹੁਣ ਹੀ ਖਾਣ ਨੂੰ ਲਿਆ ਦੇਣਾ ਇਹਨਾਂ ਨੂੰ, ਖਾ ਕੇ ਆਪਦਾ ਨਾਲ ਲੈ ਆਉਂਦੇ ਹਾਂ ਕੋਕ ਦੀ ਬੋਤਲ ਵੱਡੀ, ਤੇ ਪੰਜ ਛੇ ਜਾਣੇ ਹੈਗੇ ਆ ਅਸੀਂ, ਤੇ ਆਰਾਮ ਨਾਲ ਖਾ ਪੀ ਕੇ ਆਪਦਾ ਫਿਰੀ ਜਾਣਗੇ ਜਿਵੇਂ ਫਿਰਨਾ। ਤੇ ਆਪਾਂ ਵੀ ਆਪਣਾ ਬੈਠੇ ਰਵਾਂਗੇ। ਇਹਨਾਂ ਨੂੰ ਖਾਣ ਨੂੰ ਲਿਆ ਕੇ ਦਿੰਦਾ ਵੀ ਜੋ ਜੋ ਚੀਜ਼ਾਂ ਇਹਨਾਂ ਨੇ ਖਾਣੀਆਂ, ਖਾਣ ਨੂੰ ਲਿਆਉਣਾ ਇਹਨਾਂ ਦੇ। ਹਾਂਜੀ, ਚੱਲਦਾ ਕੰਮ ਪੂਰੇ ਜ਼ੋਰਾਂ ਤੇ ਵਾਢੀ ਦਾ। 15 ਪ੍ਰੋ ਮੈਕਸ ਦਾ ਕਮਾਲ ਦੇਖੋ, ਟਰਾਲੀ ਸਾਲਾ ਐਂ ਦਿਖਾਉਂਦਾ ਜਿਵੇਂ ਦਿਨੇ ਹੀ ਖੜ੍ਹੀ ਹੁੰਦੀ ਆ। ਦੇਖ ਲਓ, ਪੂਰਾ ਹਨੇਰਾ ਹੋ ਚੱਲਿਆ ਤੇ ਮੈਂ ਕਹਿੰਦਾ ਕਮਾਲ ਦੇਖੋ ਵੀਡੀਓ ਬਣਾਉਣ ਵਾਲੇ ਦਾ ਇਹਦਾ। 9 ਵੱਜ ਚੁੱਕੇ ਆ, 9 ਵਜੇ ਵੀ ਸਾਲਾ ਕੁੱਤਿਆਂ ਦਾ ਚਾਨਣ ਦਿਖਾ ਰਿਹਾ, ਦੇਖ ਲਓ।
ਤਾਂ ਹੀ ਇਹਨੂੰ ਕਹਿੰਦੇ ਆ, ਦੇਖ ਲਓ ਲੈ, ਕਿਵੇਂ ਚਾਨਣ ਦਿਖਾ ਰਿਹਾ ਯਾਰ, ਮੈਂ ਕਮਾਲ ਆ ਯਾਰ, ਇੰਨਾ ਫੋਨ ਅੱਖਾਂ ਦੇ ਮੂਹਰੇ ਕੁਛ ਨਹੀਂ ਦੀਂਹਦਾ ਤੇ ਕੈਮਰੇ ਵਿੱਚ ਸਾਰਾ ਕੁਝ ਕਲੀਅਰ ਦਿਖਾ ਰਿਹਾ। ਦੇਖੋ ਲੈ, ਆਹ ਨਾਲੇ ਇੱਧਰ ਕੋਠੇ ਕੰਨੀ ਨੂੰ ਪੂਰਾ ਹਨੇਰਾ ਵਾ, ਦੇਖ ਲਓ ਲੈ, ਕਮਾਲ ਹੈ। ਚੱਲਦਾ ਪੂਰਾ ਜ਼ੋਰਾਂ ਤੇ ਕੰਮ, ਪਰ ਟਰਾਲੀਆਂ ਟਰੂਲੀਆਂ ਨਹੀਂ ਭਰਦੀਆਂ, ਨਾ ਟੈਂਕ ਭਰਦਾ ਛੇਤੀ। ਕੰਬਾਈਨ ਵੱਢੀ ਤੁਰੀ ਜਾਂਦੀ ਆ, ਵੱਢੀ ਤੁਰੀ ਜਾਂਦੀ ਆ। ਹੁਣ ਦੇਖੀ ਜਾਊ ਕਦੋਂ ਟੈਂਕ ਭਰਦੇ ਆ। ਤੇ ਟਰਾਲੀਆਂ ਤਾਂ ਐਤਕੀਂ ਖਾਲੀ ਹੋਈ ਜਾਣਗੀਆਂ ਸਾਰੀਆਂ ਹੀ, ਮਸਾਂ ਦੋ ਜਾਂ ਤਿੰਨ ਟਰਾਲੀਆਂ ਭਰਨੀਆਂ ਮਸਾਂ, ਉਹ ਵੀ ਨਹੀਂ ਭਰਨੀਆਂ ਮੈਨੂੰ ਤਾਂ ਲੱਗਦਾ। ਤੇ ਪਤਾ ਨਹੀਂ ਕਿੱਥੇ ਉੜ ਗਏ ਦਾਣੇ। ਬਾਈ ਹੋਣੀ ਕਹਿੰਦੇ ਮੈਕਡੀ ਵਾਲੇ ਬਰਗਰ ਨਹੀਂ ਖਾਣੇ, ਕਹਿੰਦੇ ਉਹ ਛੋਟੇ ਹੁੰਦੇ ਆ, ਨਿਊਡਲਾਂ ਵਾਲੇ ਬਰਗਰ ਲੈ ਕੇ ਆ। ਫੇਰ ਹੁਣ ਨਿਊਡਲਾਂ ਵਾਲੇ ਬਰਗਰ ਲਿਆਂਦੇ, ਕੋਕ ਕਾਕ ਲਿਆਂਦੇ ਤੇ ਖੁਸ਼ ਕਰਤੇ ਸਾਰੇ ਜਣੇ। ਭੁੱਖ ਲੱਗੀ ਸੀ ਕਹਿੰਦੇ ਸਾਰਿਆਂ ਨੂੰ। ਮੈਂ ਕਿਹਾ ਚਲੋ ਠੀਕ ਆ ਭਾਈ, ਖਾਓ, ਐਸ਼ਾਂ ਕਰੋ। ਲਾਡੋ ਰਾਣੀ ਦੀਆਂ ਪਾਰਕ ਲਾਈਟਾਂ ਲਾ ਕੇ ਹੁਣ ਆਪਾਂ ਬਹਿ ਜਾਣਾ ਗੱਡੀ 'ਚ, ਕਿਉਂਕਿ ਮੱਛਰ ਬਾਹਲਾ ਹੀ ਜ਼ਿਆਦੇ ਆ, ਇੰਨਾ ਕੁ ਨਜਾਇਜ਼ ਮੱਛਰ ਆ ਨਾ, ਉਹ ਗੱਲ ਹੀ ਛੱਡ ਦਿਓ। ਆਹ ਦੇਖ ਲਓ, ਆਹ ਉੱਡਿਆ ਦੀਂਹਦਾ ਹੋਣਾ ਤੁਹਾਨੂੰ ਹੱਥ ਤੇ, ਦੇਖੋ ਕਿਵੇਂ ਬਹਿੰਦਾ। ਕਿਉਂਕਿ ਦੇਖੋ, ਆਹ ਲੈ, ਜਿਹੜਾ ਬੰਦਾ ਵਿਹਲਾ ਵਾ ਉਹਦੇ ਲੜਦਾ ਜ਼ਿਆਦੇ, ਜਿਹੜੇ ਕੰਮ ਕਰਦੇ ਉਹਨਾਂ ਦੇ ਨਹੀਂ ਲੜਦਾ। ਆਪਣੇ ਹੈਗੇ ਆ ਵਿਹਲੇ ਆਪਾਂ, ਤਾਂ ਆਪਣੇ ਲੜਦਾ ਮੱਛਰ ਬੈਠਿਆਂ ਦੇ।